ਨਮਸਕਾਰ ਦੋਸਤੋ, ਮੈਂ ਤੁਹਾਡਾ Gopi Zirewala ਲੈ ਕੇ ਹਾਜ਼ਰ ਹਾਂ ਜੀ ਅੱਜ ਨਵੀਂ ਤੇ ਤਾਜ਼ਾ ਜਾਣਕਾਰੀ। 5 ਫਰਵਰੀ ਨੂੰ ਜਿਵੇਂ ਕਿ ਬੱਚਿਆਂ ਦਾ ਮੈਗਾ ਇੱਕ ਫੰਕਸ਼ਨ ਰੱਖਿਆ ਗਿਆ ਹੈ, ਮਾਪੇ ਔਰ ਪੇਰੈਂਟਸ ਮੀਟਿੰਗ, ਜਿਸ ਦੇ ਵਿੱਚ ਬੱਚਿਆਂ ਦੀ ਪਰਫਾਰਮੈਂਸ ਟੀਚਰ ਉਹਨਾਂ ਦੇ ਮਾਪਿਆਂ ਨੂੰ ਦੱਸਦੇ ਨੇ ਔਰ ਬੱਚਿਆਂ ਨੂੰ ਹੋਰ ਅੱਗੇ ਉਤਸ਼ਾਹਿਤ ਕਰਦੇ ਨੇ ਔਰ ਬੱਚਿਆਂ ਲਈ ਅੱਜ ਦਾ ਦਿਨ ਇਹ ਇੱਕ ਫੈਸਟੀਵਲ ਵਾਂਗ ਹੀ ਹੁੰਦਾ ਹੈ। ਆਓ, ਮੈਂ ਪਹੁੰਚਿਆ ਹਾਂ ਜੀ ਘਨ੍ਹੱਈਆ ਨਗਰ ਬਠਿੰਡਾ ਦੇ ਸਕੂਲ, ਜੋ ਸਟੇਡੀਅਮ ਦੇ ਨਾਲ ਹੀ ਲੱਗਦਾ ਹੈ ਔਰ ਇਹਦੇ ਨਾਲ ਹੀ ਜੈਪਾਲਗੜ੍ਹ ਵੀ ਲੱਗਦਾ ਹੈ ਔਰ ਇਹੋ ਜਿਹੀ ਇੱਕ ਬਹੁਤ ਹੀ ਸੋਹਣੀ ਲੋਕੇਸ਼ਨ ਤੇ ਬਣਿਆ ਹੋਇਆ ਔਰ ਸਮਾਰਟ ਸਕੂਲਾਂ ਦੇ ਵਿੱਚ ਅੱਜ ਇੱਕ ਨਾਮ ਕਮਾਉਂਦਾ ਹੋਇਆ ਸਕੂਲ ਔਰ ਕਾਫੀ ਇੰਪਰੂਵਮੈਂਟ। ਆਓ ਗੱਲ ਕਰਦੇ ਹਾਂ ਉਹਨਾਂ ਦੇ ਟੀਚਰਾਂ ਨਾਲ ਔਰ ਬੱਚਿਆਂ ਔਰ ਪੇਰੈਂਟਸ ਦੇ ਨਾਲ ਕੀ ਮਹਿਸੂਸ ਕਰ ਰਹੇ ਨੇ। ਹਾਂਜੀ ਸਰ ਜੀ, ਆਪਣਾ ਨਾਮ ਔਰ ਸਰ ਕੀ ਇਵੈਂਟ ਹੋ ਰਹੀ ਹੈ ਅੱਜ?
ਮੇਰਾ ਨਾਮ ਸਰ ਜਗਰੂਪ ਸਿੰਘ ਹੈ ਜੀ ਤੇ ਅੱਜ ਪੀਟੀਐਮ ਚੱਲ ਰਹੀ ਹੈ ਸਰ। ਪ੍ਰੀ ਬੋਰਡ ਦੇ ਜੋ ਬੱਚਿਆਂ ਦੇ ਐਗਜ਼ਾਮ ਹੋ ਕੇ ਹਟੇ ਨੇ ਜੀ, ਉਹਦੇ ਰਿਗਾਰਡਿੰਗ ਅੱਜ ਸੋ ਬੱਚਿਆਂ ਦਾ ਐਨਾਲਿਸਿਸ ਕਰ ਰਹੇ ਹਾਂ ਜੀ, ਪੇਰੈਂਟਸ ਨੂੰ ਦੱਸ ਰਹੇ ਹਾਂ ਸਰ ਇਸ ਤਰ੍ਹਾਂ ਨਾਲ।
Okay, okay, okay.
ਸੋ ਕਾਫੀ ਵਧੀਆ ਰਿਸਪੌਂਸ ਹੈ ਜੀ ਪੇਰੈਂਟਸ ਦੇ ਵੱਲੋਂ।
ਚਲੋ, ਚਲੋ। ਔਰ ਅੱਗੇ ਹੋਰ ਸਮਾਰਟ ਸਕੂਲਾਂ ਨੂੰ ਲੈ ਕੇ ਹੋਰ ਕੀ ਚੱਲ ਰਿਹਾ ਸਰ, ਕੁਝ ਹੋਰ ਉਪਰਾਲੇ ਨਵੇਂ?
ਹਾਂਜੀ ਸਰ, ਕਾਫੀ ਅਪਡੇਟਸ ਹੋ ਰਹੇ ਨੇ ਸਰ ਪੰਜਾਬ ਗਵਰਨਮੈਂਟ ਦੇ ਵੱਲੋਂ ਜੀ।
ਠੀਕ ਹੈ।
ਸੋ ਤਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜੋ ਵੀ ਬੱਚਿਆਂ ਦੀ ਰਿਕੁਆਇਰਮੈਂਟਸ ਹੈਗੀਆਂ ਸਰ, ਉਹਦੇ ਰਿਗਾਰਡਿੰਗ ਸਰ ਕਾਫੀ ਨਵੀਂ ਟੈਕਨੋਲੋਜੀ ਵੀ ਸਕੂਲਾਂ ਦੇ ਵਿੱਚ ਦਿੱਤੀ ਜਾ ਰਹੀ ਹੈ ਜੀ।
ਠੀਕ ਹੈ, ਠੀਕ ਹੈ।
ਸੋ ਨਵੇਂ ਦਾਖਲਿਆਂ ਦੇ ਲਈ ਵੀ ਕਾਫੀ ਉਪਰਾਲੇ ਕੀਤੇ ਜਾ ਰਹੇ ਸਰ।
ਓਕੇ, ਓਕੇ। ਕੀ ਲੱਗ ਰਿਹਾ ਹੈ ਕਿ ਕੁਝ ਅੱਗੇ ਨਾਲੋਂ ਫਰਕ ਹੈ ਜੀ?
ਹਾਂਜੀ, ਹਾਂਜੀ ਸਰ, ਬਿਲਕੁਲ ਜੀ। ਦੇਖੋ, ਨਵਾਂ ਇਨਫਰਾਸਟ੍ਰਕਚਰ ਤਿਆਰ ਹੋ ਰਿਹਾ ਜੀ ਤੇ ਉਹਦੇ ਮੁਤਾਬਕ ਗਿਣਤੀ ਸਰ ਵਧੀ ਹੈ ਪਿਛਲੇ ਸਾਲਾਂ 'ਚ ਕਾਫੀ ਜੀ। ਤੇ ਬਾਕੀ ਜੋ ਵੀ ਬੱਚਾ ਮੀਡੀਅਮ ਚਾਹੁੰਦਾ ਜੀ, ਇੰਗਲਿਸ਼, ਹਿੰਦੀ, ਪੰਜਾਬੀ, ਉਹਨੂੰ ਮਿਲ ਰਿਹਾ ਜੀ। ਉਹਦੇ ਨਾਲ ਕਾਫੀ ਮਤਲਬ ਵੀ ਪੇਰੈਂਟਸ ਦਾ ਜੋ ਰੁਝਾਨ ਹੈ ਜੀ, ਵੱਧ ਰਿਹਾ ਜੀ।
ਔਰ ਕਹਿ ਸਕਦੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਖੜ੍ਹਨ ਦੀ ਖਮਤਾ ਰੱਖਦੇ ਆ?
ਨਹੀਂ, ਨਹੀਂ ਸਰ, ਬਿਲਕੁਲ ਹੀ ਕੋਈ ਹੈ ਨਹੀਂ ਐਸੀ ਗੱਲ, ਤੇ ਬਿਲਕੁਲ ਬਰਾਬਰ ਹੀ ਹੈ ਜੀ। ਤੋ ਜੋ ਜੋ ਕਮੀਆਂ ਸੀਗੀਆਂ, ਉਹ ਸਮੇਂ-ਸਮੇਂ ਤੇ ਸਰਕਾਰਾਂ ਦੂਰ ਕਰ ਰਹੀਆਂ ਜੀ।
ਠੀਕ ਹੈ।
ਸੋ ਕੋਈ ਆਉਣ ਵਾਲੇ ਟਾਈਮ ਦੇ ਵਿੱਚ ਜੋ ਬਹੁਤ ਵਧੀਆ ਮਤਲਬ ਵੀ ਬੱਚਿਆਂ ਦਾ ਫਿਊਚਰ ਬਣਾਉਣ ਦੀ ਕੋਸ਼ਿਸ਼ ਹੋਊਗੀ।
ਚਲੋ, ਬਹੁਤ ਵਧੀਆ ਜੀ, ਬਹੁਤ ਵਧੀਆ। ਔਰ ਹਰ ਵਾਰੀ ਦੇਖਦੇ ਅਸੀਂ ਪੇਰੈਂਟਸ ਮੀਟ ਦੇ ਵਿੱਚ ਤਕਰੀਬਨ ਹੀ ਕਵਰੇਜ ਮੈਂ ਕਰਕੇ ਜਾਂਦਾ ਹੀ ਰਹਿੰਦਾ ਔਰ ਬਹੁਤ ਸੋਹਣਾ ਲੱਗਦਾ ਜੀ। ਧੰਨਵਾਦ ਜੀ।
Thank you sir, thank you.
ਨਾਮ ਔਰ ਕੀ ਇਵੈਂਟ ਚੱਲ ਰਿਹਾ ਸਕੂਲ ਦੇ ਵਿੱਚ ਅੱਜ?
ਮੇਰਾ ਨਾਮ ਲਖਵੀਰ ਚੰਦ ਹੈ ਜੀ। ਅੱਜ ਸਕੂਲ ਦੇ ਵਿੱਚ 5/2/2025 ਨੂੰ ਜਿਹੜੀ ਸਰਕਾਰ ਵੱਲੋਂ ਮੈਗਾ ਪੀਟੀਐਮ ਰੱਖੀ ਗਈ ਹੈ, ਤਾਂ ਇਹਦੇ 'ਚ ਆਪਾਂ ਬੱਚਿਆਂ ਦੀ ਜੋ ਵੀ ਕਾਰਗੁਜ਼ਾਰੀ ਪੇਪਰਾਂ 'ਚ ਰਹੀ ਹੈ, ਉਹਦੇ ਬਾਰੇ ਉਹਨਾਂ ਦੇ ਮਾਪਿਆਂ ਨਾਲ ਡਿਸਕਸ ਕਰ ਰਹੇ ਹਾਂ।
ਔਰ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ?
ਹਾਂਜੀ, ਹਾਂਜੀ, ਹਾਂਜੀ।
ਔਰ ਬਦਲਾਵ ਲੱਗ ਰਿਹਾ ਕੁਝ?
ਹਾਂਜੀ, ਬਿਲਕੁਲ ਜੀ।
ਬਾਕੀ ਬੱਚਿਆਂ ਦੇ ਨਾਲ ਨਾਲ ਟੀਚਰਾਂ ਨੂੰ ਵੀ ਫਰਕ ਲੱਗ ਰਿਹਾ ਕੁਛ ਇਹਦਾ ਕਿ ਜਾਂ ਟੀਚਰਾਂ ਦੇ ਬੋਝ ਹੀ ਪੈ ਰਿਹਾ?
ਨਹੀਂ ਨਹੀਂ, ਬੋਝ ਤਾਂ ਕੋਈ ਨਹੀਂਗਾ, ਟੀਚਰ ਤਾਂ ਮਿਹਨਤ ਕਰਦੇ ਆ ਜੀ। ਚਲੋ ਬਾਕੀ ਜੋ ਵੀ ਹੈ, ਬੱਚਿਆਂ ਦੀ ਬਿਹਤਰੀ ਲਈ ਆਪਾਂ ਹਰ ਪੱਖੋਂ ਕੋਸ਼ਿਸ਼ ਕਰਦੇ ਹਾਂ ਜੀ।
ਚਲੋ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ। ਔਰ ਕੀ ਇਵੈਂਟ ਚੱਲ ਰਹੀ ਹੈ ਜੀ ਅੱਜ ਕੱਲ੍ਹ?
ਮੇਰਾ ਨਾਮ ਸੁਮਨ ਹੈ, ਮੈਂ ਐਸਐਸ ਮਿਸਟਰਸ ਹਾਂ। ਪੀਟੀਐਮ ਚੱਲ ਰਹੀ ਹੈ।
ਠੀਕ ਹੈ ਜੀ।
ਬੱਚਿਆਂ ਦੀ ਪਰਫਾਰਮੈਂਸ ਪੇਰੈਂਟਸ ਨੂੰ ਦੱਸ ਰਹੇ ਹਾਂ ਤਾਂ ਕਿ ਬੋਰਡ ਦੇ ਐਗਜ਼ਾਮ 'ਚ ਉਹ ਬੈਟਰ ਆਪਣੀ ਪਰਫਾਰਮੈਂਸ ਦੇ ਸਕਣ ਬੱਚੇ।
ਓਕੇ, ਔਰ ਕੁਝ ਲੱਗ ਰਿਹਾ ਜੀ ਅੱਗੇ ਪਿਛਲੇ ਸਕੂਲਾਂ, ਪਿਛਲੇ ਸਿਸਟਮ ਨਾਲੋਂ ਹੁਣ ਦਾ ਸਿਸਟਮ ਦੇ ਵਿੱਚ ਕੁਝ ਇੰਪਰੂਵਮੈਂਟ?
ਹੈਗਾ, ਬੈਟਰ ਹੈ।
ਓਕੇ, ਔਰ ਆਸ ਕਰਦੇ ਆ ਕਿ ਬੱਚਿਆਂ ਦਾ ਭਵਿੱਖ ਵਧੀਆ ਆਏਗਾ ਅੱਗੇ?
ਬਿਲਕੁਲ।
ਔਰ ਇਸ ਵਾਰ ਦੇ ਪੇਪਰਾਂ 'ਚ ਵਧੀਆ ਲਿਆ ਕੁਝ ਬੱਚਿਆਂ ਦਾ ਪ੍ਰੋਗਰਾਮ?
ਹਾਂਜੀ, ਇੰਪਰੂਵਮੈਂਟ ਰਹੀ ਹੈ ਬੱਚੇ।
ਇੰਪਰੂਵਮੈਂਟ ਰਹੀ ਹੈ। ਓਕੇ ਜੀ, ਓਕੇ, ਧੰਨਵਾਦ ਜੀ। ਔਰ ਇਸ ਦੇ ਨਾਲ ਨਾਲ ਬੱਚਿਆਂ ਔਰ ਪੇਰੈਂਟਸ ਨੇ ਵੀ ਆਪਣਾ ਬਹੁਤ ਪੂਰਾ ਇੰਜੋਏ ਕੀਤਾ। ਮੈਂ ਤੁਹਾਡਾ ਆਪਣਾ Gopi Zirewala, ਫਿਰ ਮਿਲਦੇ ਹਾਂ ਜੀ ਤਾਜ਼ਾ ਤੇ ਨਵੀਂ ਜਾਣਕਾਰੀ ਲੈ ਕੇ। ਸ਼ੱਬਾ ਖੈਰ।